ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ ਬਲਵਿੰਦਰ ਹਾਲੀ ਤੇ ਤੁਸੀਂ ਦੇਖ ਰਹੇ ਹੋ Punjab diary.
ਪਟਿਆਲੇ ਤੋਂ ਲਿਖਦਾ ਗੁਰਨਾਮ ਸਿੰਘ ਅਕੀਦਾ। ਚੋਣ ਮੀਟਿੰਗਾਂ ਵਿੱਚ ਭਾਸ਼ਣ ਦੇਣ ਤੋਂ ਬਾਅਦ ਜਦੋਂ ਲੋਕਾਂ ਅੱਗੇ ਝੋਲੀ ਅੱਡ ਕੇ ਰੁਪਈਆਂ ਦੀ ਮੰਗ ਕਰਦੇ ਐ ਤਾਂ ਲੋਕ ਡਾਕਟਰ ਧਰਮਵੀਰ ਗਾਂਧੀ ਦੀ ਝੋਲੀ ਨੋਟਾਂ ਨਾਲ ਭਰ ਦਿੰਦੇ ਐ। ਹਾਲਾਂਕਿ ਡਾਕਟਰ ਗਾਂਧੀ ਗਰੀਬ ਉਮੀਦਵਾਰ ਨਹੀਂ ਨੇ, ਪਰ ਉਹਨਾਂ ਦਾ ਚੋਣ ਪ੍ਰਚਾਰ ਕਰਨ ਦਾ ਤਰੀਕਾ ਨਿਵੇਕਲਾ ਏ। ਪ੍ਰਾਪਤ ਵੇਰਵਿਆਂ ਅਨੁਸਾਰ ਡਾਕਟਰ ਧਰਮਵੀਰ ਗਾਂਧੀ ਨੇ ਐਲਾਨ ਕੀਤਾ ਹੋਇਆ ਹੈ ਕਿ ਅੱਜ ਦੀ ਚੋਣ ਪ੍ਰਕਿਰਿਆ ਮਹਿੰਗੀ ਹੋਣ ਕਰਕੇ ਚੋਣਾਂ 'ਚ ਵਾਧੂ ਪੈਸਾ ਖਰਚਣ ਦੇ ਉਹ ਸਮਰੱਥ ਨਹੀਂ। ਇਸ ਕਰਕੇ ਉਹਨਾਂ ਨੂੰ ਵੋਟ ਦੇ ਨਾਲ-ਨਾਲ ਹਲਕੇ ਦੇ ਵੋਟਰਾਂ ਤੋਂ ਨੋਟ ਵੀ ਚਾਹੀਦੇ ਨੇ। ਡਾਕਟਰ ਗਾਂਧੀ ਜਦੋਂ ਚੋਣ ਮੀਟਿੰਗ ਨੂੰ ਸੰਬੋਧਨ ਕਰਕੇ ਲੋਕਾਂ ਅੱਗੇ ਝੋਲੀ ਅੱਡਦੇ ਹੈ ਤਾਂ ਉਹਨਾਂ ਦੀ ਝੋਲੀ 'ਚ ਕੋਈ ਦਸ ਰੁਪਈਏ, ਕੋਈ ਵੀਹ ਰੁਪਈਏ, ਕੋਈ ਪੰਜਾਹ ਰੁਪਈਏ ਤੇ ਕੋਈ ਸੌ ਰੁਪਈਏ ਤੇ ਕੋਈ ਪੰਜ ਸੌ ਰੁਪਈਏ ਤੱਕ ਵੀ ਪਾ ਦਿੰਦਾ ਏ। ਹਾਲਾਂਕਿ ਡਾਕਟਰ ਗਾਂਧੀ ਦੀ ਝੋਲੀ ਵਿੱਚ ਕਿੰਨੇ ਰੁਪਏ ਪੈ ਗਏ ਹੁਣ ਤੱਕ ਤੇ ਕਿੰਨੇ ਇਕੱਠੇ ਹੋਏ ਹੈ, ਇਸ ਬਾਰੇ ਤਾਂ ਨਹੀਂ ਪਤਾ, ਪਰ ਉਹ ਵੋਟਰਾਂ ਦਾ ਇਰਾਦਾ ਦੇਖ ਰਹੇ ਹੈ ਕਿ ਜੋ ਵਿਅਕਤੀ ਉਹਨਾਂ ਨੂੰ ਨੋਟ ਦੇ ਰਿਹਾ ਉਹ ਵੋਟ ਵੀ ਪਾਵੇਗਾ। ਪੰਜਾਬ ਡੈਮੋਕ੍ਰੈਟਿਕ ਅਲਾਇੰਸ ਵੱਲੋਂ ਚੋਣ ਲੜ ਰਹੇ ਡਾਕਟਰ ਧਰਮਵੀਰ ਗਾਂਧੀ ਦੀ ਚੱਲ ਤੇ ਅਚਲ ਜਿਹੜੀ ਜਾਇਦਾਦ ਕੁੱਲ ਸਾਢੇ ਚਾਰ ਕਰੋੜ ਰੁਪਏ ਦੀ ਹੈ। ਉਹਨਾਂ ਵੱਲੋਂ ਚੋਣ ਕਮਿਸ਼ਨ ਨੂੰ ਵੀਹ ਸੌ ਚੌਦਾਂ 'ਚ ਦਿੱਤੇ ਵੇਰਵਿਆਂ ਮੁਤਾਬਕ ਚੱਲ ਸੰਪਤੀ 'ਚ ਇੱਕ ਦਸ਼ਮਲਵ ਤਰੇਹਠ ਕਰੋੜ ਰੁਪਏ ਦਾ ਧਰਮਵੀਰ ਗਾਂਧੀ ਕੋਲ ਦੱਸਿਆ ਗਿਆ ਸੀ, ਜਦਕਿ ਪਚਵੰਜਾ ਦਸ਼ਮਲਵ ਪੈਂਤੀ ਲੱਖ ਰੁਪਏ ਉਸ ਦੀ ਪਤਨੀ ਪਦਮਾ ਕੌਸ਼ਲ ਦੇ ਨਾਂ ਤੇ ਸਨ, ਜਦਕਿ ਅਚਲ ਸੰਪਤੀ 'ਚ ਇੱਕ ਦਸ਼ਮਲਵ ਬਤਾਲੀ ਕਰੋੜ ਡਾਕਟਰ ਗਾਂਧੀ ਕੋਲ ਤੇ ਨੱਬੇ ਦਸ਼ਮਲਵ ਪੰਤਾਲੀ ਲੱਖ ਉਸ ਦੀ ਪਤਨੀ ਕੋਲ ਨੇ। ਜਾਣਕਾਰੀ ਅਨੁਸਾਰ ਵੀਹ ਸੌ ਚੌਦਾਂ ਦੀ ਚੋਣ ਝੋਨਾ ਦਾ ਛੱਤੀ ਲੱਖ ਰੁਪਏ ਖਰਚਾ ਆਇਆ ਸੀ। ਡਾਕਟਰ ਗਾਂਧੀ ਕਹਿੰਦੇ ਹੈ ਕਿ ਉਹ ਲੋਕਾਂ 'ਚ ਰਹਿਣ ਵਾਲੇ ਲੋਕਾਂ ਵਰਗੇ ਉਮੀਦਵਾਰ ਹਨ, ਉਹਨਾਂ ਨੂੰ ਬੁਲੇਟ ਪ੍ਰੂਫ ਗੱਡੀ ਦੀ ਲੋੜ ਨਹੀਂ। ਡਾਕਟਰ ਗਾਂਧੀ ਕਹਿੰਦੇ ਹੈ ਕਿ ਲੋਕ ਉਹਨਾਂ ਦੀ ਚੋਣ ਲੜ ਰਹੇ ਨੇ, ਜੋ ਵੀ ਉਹਨਾਂ ਨੂੰ ਨੋਟ ਦੇ ਰਹੇ ਨੇ ਉਹ ਵੋਟ ਵੀ ਜ਼ਰੂਰ ਦੇਣਗੇ।
Punjab diary ਹੁਣ facebook ਤੇ ਵੀ, ਜਿੱਥੇ ਜੁੜੇ ਨੇ ਸਾਡੇ ਨਾਲ ਪੰਜਾਬ ਦੇ ਕਈ ਸੀਨੀਅਰ ਪੱਤਰਕਾਰ। ਤੁਸੀਂ ਵੀ ਸਾਡੇ ਗਰੁੱਪ ਵਿੱਚ ਸ਼ਾਮਲ ਹੋ ਸਕਦੇ ਹੋ ਤੇ ਆਪਣੇ ਦਿਲ ਦੀਆਂ ਗੱਲਾਂ ਦੁਨੀਆ ਦੇ ਲੋਕਾਂ ਨਾਲ ਸਾਂਝੀਆਂ ਕਰ ਸਕਦੇ ਹੋ। ਬਸ ਸਰਚ ਕਰੋ Punjab Diary News ਤੇ ਗਰੁੱਪ ਵਿੱਚ ਸ਼ਾਮਲ ਹੋ ਜਾਓ।
ਅਗਰ ਸਾਡਾ ਇਹ ਚੈਨਲ ਤੁਸੀਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ, ਤਾਂ ਇਸ ਨੂੰ ਤੁਰੰਤ ਸਕਰੀਨ ਦੇ ਦਿਖਾਏ ਅਨੁਸਾਰ ਸਬਸਕ੍ਰਾਈਬ ਕਰ ਲਓ ਅਤੇ ਘੰਟੀ ਦੇ ਨਿਸ਼ਾਨ ਨੂੰ ਵੀ ਦਬਾ ਦਿਓ, ਤਾਂ ਕਿ ਜਦੋਂ ਵੀ ਅਸੀਂ ਕੋਈ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਪਤਾ ਲੱਗ ਸਕੇ।